ਬੱਚਿਆਂ ਨੂੰ ਮੋਬਾਇਲ ਦੇਣ ਤੋਂ ਪਹਿਲਾਂ ਆਹ ਵੀਡੀਓ ਧਿਆਨ ਨਾਲ ਜ਼ਰੂਰ ਦੇਖ ਲਓ, ਨਹੀਂ ਤਾਂ ਪਿੱਛੋਂ ਪਛਤਾਉਣ ਦਾ ਕੋਈ ਫਾਇਦਾ ਨਹੀਂ। ਅਕਸਰ ਹੀ ਬਹੁਤ ਸਾਰੇ ਘਰਾਂ ਵਿੱਚ ਬੱਚੇ ਲਗਾਤਾਰ ਮੋਬਾਇਲ ਤੇ ਗੇਮਾਂ ਖੇਡਦੇ ਰਹਿੰਦੇ ਨੇ ਜਾਂ ਕਾਰਟੂਨ ਦੇਖਦੇ ਰਹਿੰਦੇ ਨੇ। ਬਹੁਤ ਸਾਰੇ ਤਾਂ ਮਾਪਿਓ ਵੀ ਬੱਚਿਆਂ ਤੋਂ ਖਹਿੜਾ ਛੁਡਵਾਉਣ ਲਈ ਉਹਨਾਂ ਨੂੰ ਮੋਬਾਇਲ ਦੇ ਕੇ ਬਿਠਾ ਦਿੰਦੇ ਨੇ, ਪਰ ਬੱਚਿਆਂ ਨੂੰ ਮੋਬਾਇਲ ਦੇਣਾ ਕਿੰਨਾ ਭਾਰੀ ਪੈ ਸਕਦਾ ਏ, ਸ਼ਾਇਦ ਇਸ ਵੀਡੀਓ ਨੂੰ ਦੇਖ ਕੇ ਤੁਹਾਨੂੰ ਵੀ ਪਤਾ ਲੱਗ ਜਾਵੇ। ਇਹ ਵੀਡੀਓ ਗੁਰਾਇਆਂ ਦੇ ਪਿੰਡ ਸੰਘ ਢੇਸੀਆਂ ਦੀ ਹੈ, ਜਿੱਥੇ ਕਿ ਇੱਕ 10 ਸਾਲਾਂ ਦਾ ਬੱਚਾ ਬਾਥਰੂਮ ਵਿੱਚ ਬੈਠਾ ਮੋਬਾਇਲ ਚਲਾ ਰਿਹਾ ਸੀ, ਪਰ ਮੋਬਾਇਲ ਇੱਕੋਦਮ ਬੱਚੇ ਦੇ ਹੱਥ ਵਿੱਚ ਫਟ ਜਾਂਦਾ ਏ, ਜਿਸ ਤੋਂ ਬਾਅਦ ਬੱਚਾ ਬੁਰੀ ਤਰ੍ਹਾਂ ਝੁਲਸਿਆ ਜਾਂਦਾ ਏ, ਜਿਸ ਤੋਂ ਬਾਅਦ ਉਸ ਨੂੰ ਜਲਦੀ-ਜਲਦੀ ਹਸਪੀਟਲ ਵਿੱਚ ਲਿਜਾਇਆ ਜਾਂਦਾ ਏ। ਵੀਡੀਓ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਉਹੀ ਮੋਬਾਇਲ ਦਿਖਾਈ ਦੇ ਰਿਹਾ ਹੈ ਜੋ ਕਿ ਬੱਚੇ ਦੇ ਹੱਥ ਵਿੱਚ ਫਟਿਆ ਸੀ। ਸੋ ਇਸ ਪਰਿਵਾਰ ਦੀ ਕਿਸਮਤ ਚੰਗੀ ਸੀ ਕਿ ਬੱਚੇ ਦੀ ਜਾਨ ਬਚ ਗਈ। ਜੇਕਰ ਤੁਹਾਡੇ ਵੀ ਬੱਚੇ ਜ਼ਿਆਦਾ ਫੋਨ ਦੇਖਦੇ ਨੇ ਤਾਂ ਤੁਸੀਂ ਵੀ ਹਮੇਸ਼ਾ ਸਾਵਧਾਨ ਰਹੋ, ਕਿਉਂਕਿ ਇਲੈਕਟ੍ਰੋਨਿਕ ਚੀਜ਼ਾਂ ਦਾ ਕੁਝ ਨਹੀਂ ਪਤਾ ਹੁੰਦਾ ਕਿ ਕਦੋਂ ਕੀ ਹੋ ਜਾਵੇ। ਸੋ ਇਸ ਵੀਡੀਓ ਨੂੰ ਹਰ ਇੱਕ ਮਾਪਿਓ ਤੱਕ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਦੇ ਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।